ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀਆਂ ਦਾ, ਜਿਨ੍ਹਾਂ ਨੇ ਸਾਡੇ ਇੱਕ ਵਾਰ ਕਹੇ ਤੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਿਹੜੇ ਮਨਾਏ ਜਾ ਰਹੇ ਦਿਵਸ, ਉਸ ਵਾਸਤੇ ਸਾਨੂੰ ਬੱਸ ਜਿਹੜੀ ਹੈ ਪ੍ਰੋਵਾਈਡ ਕਰਾਈ ਉਹਨਾਂ ਨੇ। ਧੰਨਵਾਦ ਹੈ ਉਹਨਾਂ ਦੇ ਪੀਏ ਸਾਹਿਬ ਦਾ ਤੇ ਨਾਲ ਹੀ mandeep Singh ਜੀ dumewal, ਜਿਨ੍ਹਾਂ ਨੇ ਉਪਰਾਲੇ ਵਿੱਚ ਸਾਡਾ ਸਾਥ ਦਿੱਤਾ। ਤੇ ਅਸੀਂ ਨਾਲ ਇਹ ਵੀ ਮੰਗ ਰੱਖਦੇ ਹਾਂ ਕਿ ਜਿਹੜੀ ਬੱਸ ਇੱਕ ਸਾਨੂੰ ਪੱਕਾ ਰੂਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਖੁਰਾਲਗੜ੍ਹ ਸਾਹਿਬ ਵਾਸਤੇ ਇੱਕ ਬੱਸ ਜਿਹੜੀ ਪੱਕੀ ਦਿੱਤੀ ਜਾਵੇ, ਤਾਂ ਕਿ ਸੰਗਤਾਂ ਨੂੰ ਜਿਹੜਾ ਇੱਥੋਂ ਅਨੰਦਪੁਰ ਸਾਹਿਬ ਦਰਸ਼ਨ ਦੀਦਾਰਿਆਂ ਵਾਸਤੇ ਜਾਣਾ ਸੌਖਾ ਹੋ ਸਕੇ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਥੱਲੇ ਵਾਲੇ ਮੇਨ ਰੋਡ ਨਾਲੋਂ ਜਿਹੜਾ ਕੱਟ ਆਫ ਹੈ, ਉੱਧਰ ਨੂੰ ਸਾਨੂੰ ਕੋਈ ਬੱਸ ਨਹੀਂ ਮਿਲਦੀ, ਕੋਈ ਸਾਧਨ ਨਹੀਂ ਮਿਲਦਾ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਤੇ ਨਾਲ ਹੀ ਅਸੀਂ ਹਰਜੋਤ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਮੰਗ ਜਿਹੜੀ ਹੈ ਜ਼ਰੂਰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕੱਲ੍ਹ ਵੀਡੀਓ ਪਾਈ ਤੀ ਵੀ ਅਨੰਦਪੁਰ ਸਾਹਿਬ ਤੋਂ ਬੀਤ ਦੇ ਇਲਾਕੇ ਨੂੰ ਬੱਸ ਲਾਈ ਜਾਵੇ, ਇੱਕ ਦੋ ਚਾਰ ਪੰਜ ਜਿੰਨੀਆਂ ਵੀ ਲਾਈਆਂ ਜਾਵੇ, ਵੱਧ ਤੋਂ ਵੱਧ ਸ਼ਤਾਬਦੀ ਕਰਕੇ, ਬਾਅਦ ਵਿੱਚ ਵੀ ਇੱਕ ਰੂਟ ਪੱਕਾ ਲਾਇਆ ਜਾਵੇ। ਅਤੇ ਉਹ ਵੀਡੀਓ ਕਾਫੀ ਵਾਇਰਲ ਹੋਈ। ਵਾਇਰਲ ਹੋਣੇ ਤੋਂ ਬਾਅਦ ਉਹ ਵੀਡੀਓ ਕੈਬ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਕੋਲ ਪਹੁੰਚੀ ਅਤੇ ਉਹਨਾਂ ਦੇ ਪੀਏ ਸਾਹਿਬ ਨਾਲ ਗੱਲ, ਉਹਨਾਂ ਦਾ ਫੋਨ ਆਇਆ ਅਤੇ ਕਹਿੰਦੇ ਦੱਸੋ ਕਿੰਨੀਆਂ ਬੱਸਾਂ ਚਾਹੀਦੀਆਂ। ਅਤੇ ਅਸੀਂ ਕਿਹਾ ਫਿਲਹਾਲ ਤੁਸੀਂ ਪਹਿਲੀ ਬੱਸ ਭੇਜੋ ਅਤੇ ਅਲੱਗ-ਅਲੱਗ ਪਿੰਡਾਂ ਨੂੰ ਅਲੱਗ-ਅਲੱਗ ਬੱਸਾਂ ਭੇਜਾਂਗੇ। ਅੱਜ ਪਹਿਲੀ ਬੱਸ ਭੇਜੀ ਹੈ ਅਤੇ ਉਹ ਭਰ ਕੇ ਬੱਸ ਆਈ ਹੈ ਬੀਤ ਤੋਂ ਅਤੇ ਉਹ ਮੱਥਾ ਟੇਕ ਕੇ ਗਈ ਹੈ ਸੰਗਤ। ਅਤੇ ਅਸੀਂ ਧੰਨਵਾਦ ਕਰ ਬਾਦ ਕਰਦੇ ਹਾਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦਾ। ਆਪਣਾ ਕਿਸੇ ਵੀ ਪਾਰਟੀ ਨਾਲ ਬਾਈ ਕੋਈ ਸੰਬੰਧ ਨਹੀਂ, ਨਾ ਆਪਾਂ ਝਾੜੂ ਪਾਰਟੀ ਨਾਲ ਸੰਬੰਧ ਹੈ, ਨਾ ਅਕਾਲੀ ਦਲ, ਨਾ ਕਾਂਗਰਸ ਨਾਲ। ਆਪਾਂ ਸਰਬ ਸਾਂਝੇ ਬੰਦੇ ਆ ਅਤੇ ਹੱਕ ਸੱਚ ਵਾਲੀਆਂ ਗੱਲਾਂ ਕਰਦੇ ਆ ਅਤੇ ਵਧੀਆ ਵੀਡੀਓ ਪਾਉਂਦੇ ਆ ਤਾਂ ਜੋ ਕਿ ਵੱਧ ਤੋਂ ਵੱਧ ਸੰਗਤਾਂ ਦਰਸ਼ਨ ਕਰ ਸਕਣ। ਅਤੇ ਆਹ ਤੁਸੀਂ ਅਗਲੀ ਵੀਡੀਓ ਦੇ ਵਿੱਚ ਮੈਂ ਨਾਲੇ ਜੋੜ ਕੇ ਪਾ ਦੇਣੀ, ਤੁਸੀਂ ਦੇਖਿਓ ਵੀ ਵੀਡੀਓ ਵਿੱਚ ਆ ਬੱਸ ਪੂਰੀ ਭਰ ਕੇ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਆਇਆ। ਵੀ ਜੇ ਹੋਰ ਵੀ ਬੀਤ ਦੇ ਕੋਈ ਸਰਪੰਚ, ਲੰਬੜਦਾਰ ਜਾਂ ਮੋਹਤਬਰ ਬੰਦੇ ਆ, ਜੇ ਸੰਗਤ ਪਿੰਡ 'ਤੇ ਆ ਸਕਦੀ ਹੈ, ਤੁਸੀਂ ਸਾਡਾ ਕਮੈਂਟਾਂ ਦੇ ਵਿੱਚ ਤੁਸੀਂ ਨਾ ਸਾਨੂੰ ਨੰਬਰ ਛੱਡ ਦਿਓ ਅਤੇ ਅਸੀਂ ਤੁਹਾਡੇ ਪਿੰਡ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਪਰਾਲਾ ਕਰਕੇ ਬੱਸਾਂ ਭੇਜਾਂਗੇ ਤਾਂ ਜੋ ਕਿ ਇਹ ਸੰਗਤ ਮੱਥਾ ਟੇਕਣ ਆਵੇ। ਅਤੇ ਫਿਰ ਇੱਕ ਵਾਰੀ ਧੰਨਵਾਦ ਹੈ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦਾ, ਜਿਨ੍ਹਾਂ ਨੇ ਇਹ ਬੱਸਾਂ ਬੀਤ ਲਈ ਚਲਾਈਆਂ। ਅਤੇ ਇੱਕ ਰੂਟ ਜ਼ਰੂਰ ਪੱਕਾ ਚਲਾਵਾਂਗੇ ਖੁਰਾਲੀ ਤੋਂ, ਖੁਰਾਲਗੜ੍ਹ ਤੋਂ ਸ਼੍ਰੀ ਅਨੰਦਪੁਰ ਸਾਹਿਬ ਲਈ, ਜਿੱਥੇ ਅਸਥਾਨ ਹੈਗਾ ਭਗਤ ਰਵਿਦਾਸ ਮਹਾਰਾਜ ਜੀ ਦਾ, ਅਤੇ ਉੱਥੋਂ ਪੱਕੀ ਬੱਸ ਚਲਾਵਾਂਗੇ ਅਨੰਦਪੁਰ ਸਾਹਿਬ ਤੇ ਖੁਰਾਲਗੜ੍ਹ ਨੂੰ। ਬਸ ਇੰਨੀ ਬੇਨਤੀ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।